ਸਮਾਣਾ ਗੱਜੂ ਮਾਜਰਾ ਸੜਕ ਤੇ ਪਿੰਡ ਖਾਨਪੁਰ ਦੇ ਨੇੜੇ ਦੋ ਮੋਟਰਸਾਈਕਲ ਸਵਾਰ ਦੋ ਮੋਟਰਸਾਈਕਲਾਂ ਤੇ ਅਲੱਗ-ਅਲੱਗ ਆਪਣੇ ਪਿੰਡੋਂ ਸਮਾਣਾ ਆ ਰਹੇ ਸੀ ਕਿ ਇੱਕ ਕਾਰ ਇੱਧਰੋਂ ਜਾ ਰਹੀ ਸੀ, ਜਿਹਨੇ ਉਹਨੂੰ ਫੇਟ ਮਾਰੀ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰ ਦੋ ਨੌਜਵਾਨ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਇਲਾਜ ਲਈ ਸਮਾਣਾ ਕੇ ਹਸਪਤਾਲ 'ਚ ਦਾਖਲ ਕਰਾਇਆ ਗਿਆ। ਦੋਨੋਂ ਨੌਜਵਾਨ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਇਲਾਜ ਅਧੀਨ ਹੈ। ਇਸ ਦੇ ਬਾਰੇ ਡਾਕਟਰਾਂ ਨੇ ਪੁਸ਼ਟੀ ਕੀਤੀ ਹੈ। ਜੇ ਜਿਹੜਾ ਬਜ਼ੁਰਗ ਹੈ, ਉਹ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੋ ਗੰਭੀਰ ਜ਼ਖਮੀ ਹੈ, ਉਹਦੀ ਟੰਗ 'ਚ ਫ੍ਰੈਕਚਰ ਹੋਇਆ ਹੈ, ਉਸ ਨੂੰ ਉੱਥੇ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਇਸ ਮਾਮਲੇ ਦੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ ਹੈ।
ਆਕਾਸ਼ਦੀਪ ਸਿੰਘ ਜੀ।
ਪਿਤਾ ਦਾ ਨਾਮ?
ਹੰਸਰਾਜ ਜੀ।
ਕਿਹੜਾ ਪਿੰਡ ਹੈ?
ਕੂਕਾ ਜੀ। ਜੀ ਅਸੀਂ ਵਿਆਹ ਤੇ ਜਾ ਰਹੇ ਸੀਗੇ ਜੀ ਸਮਾਣੇ ਤੇ ਪੈਲਸ 'ਚ ਜੀ।
ਕਾਸ ਤੇ?
ਅ, ਮੋਟਰਸਾਈਕਲ ਤੇ ਜੀ।
ਅੱਛਾ।
ਅ, ਜੀ ਮੇਰਾ ਦਾਦਾ ਮੋਟਰਸਾਈਕਲ ਚਲਾ ਰਿਹਾ ਸੀਗਾ ਜੀ, ਮੈਂ ਪਿੱਛੇ ਬੈਠਾ ਸੀਗਾ ਜੀ।
ਹੂੰ।
ਗੱਡੀ ਜਾ ਰਹੀ ਸੀ ਜੀ ਖਾਨਪੁਰ ਵੱਲ ਨੂੰ ਜੀ, ਆਈ ਸਮਾਣੇ ਨੂੰ ਜਾ ਰਹੇ ਸੀ, ਗੱਡੀ ਵਾਲੇ ਨੇ ਸਾਈਡ ਮਾਰੀ। ਸੱਟਾਂ ਮੇਰੇ ਦਾਦੇ ਦੀ ਲੱਤ ਪਾਟ ਗਈ ਜੀ, ਮੇਰੇ ਇੱਕ ਸਿਰ ਤੇ ਵੱਜੀ ਹੈ ਜੀ, ਇੱਕ ਬਾਹਾਂ ਤੇ ਵੱਜੀ ਹੈ ਜੀ, ਬਸ ਐਕਸਰੇ ਹੋ ਗਈ। ਹਾਂ।
ਲਵਦੀਪ ਸਿੰਘ ਹੈ ਜੀ। ਵਿਆਹ ਤੇ ਜਾ ਰਹੇ ਸੀ।
ਕਿੱਥੇ, ਪਿੰਡੋਂ?
ਹਾਂਜੀ, ਪਿੰਡ ਤੋਂ ਹੀ ਜਾ ਰਹੇ ਸੀ। ਇੱਥੇ ਹੋਇਆ ਜੀ ਖਾਨਪੁਰ ਕੋਲ ਹੀ। ਗੱਡੀ ਮਾਰ ਗਿਆ ਜੀ, ਸਵਿਫਟ ਗੱਡੀ ਸੀ, ਸਮਾਣੇ ਵਾਲੀ ਸਾਈਡੋਂ ਆ ਰਹੀ ਸੀ, ਸਮਾਣੇ ਨੂੰ ਜਾ ਰਹੀ ਸੀ, ਸਮਾਣੇ ਨੂੰ ਜਾ ਰਹੇ ਸੀ ਅਸੀਂ, ਉਹ ਸਮਾਣੇ ਤੋਂ ਗੱਡੀ ਆ ਰਹੀ ਸੀ। ਹਾਂਜੀ, ਪਿੱਛੇ ਸੀ ਸਾਡਾ ਮੋਟਰਸਾਈਕਲ ਜੀ, ਦੂਜੇ ਮੋਟਰਸਾਈਕਲ ਦਾ ਜੀ।
ਕੰਡੀਸ਼ਨ ਠੀਕ ਹੈ, ਸਟੇਬਲ ਹੈ ਕੰਡੀਸ਼ਨ, ਪਰ ਫ੍ਰੈਕਚਰ ਹੈਗੇ ਆ। ਆਪਾਂ ਨੇ ਐਡਮਿਟ ਕੀਤਾ ਹੋਇਆ ਇਲਾਜ ਵਾਸਤੇ। ਹਾਂਜੀ।
ਦੋਵੇਂ?
ਅ, ਦੋ ਦੋ ਜਣੇ, ਹਾਂਜੀ, ਦੋ ਪੇਸ਼ੈਂਟ।
ਕਿੱਥੇ ਦੱਸ ਰਹੇ ਐਕਸੀਡੈਂਟ ਦੱਸਿਆ ਹੋਇਆ ਹੈ?
ਇਹ ਕੋਈ ਖਾਨਪੁਰ ਪਿੰਡ ਹੈਗਾ ਨੇੜੇ ਨਾ, ਉੱਥੇ ਹੋਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.